ਪਿੰਡ ਰੰਗੜ ਨੰਗਲ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਸ਼੍ਰੀ ਹਰਗੋਬਿੰਦਪੁਰ, ਐਮਐਲਏ ਅਮਰਪਾਲ ਸਿੰਘ ਐਡਵੋਕੇਟ ਪਿੰਡ ਰੰਗੜ ਨੰਗਲ ਵੱਲੋਂ ਸਾਰੇ ਪਿੰਡ ਦੀ ਸੰਗਤ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਦਾ ਸਾਡਾ ਕੋਈ ਹੱਲ ਕੀਤਾ ਜਾਵੇ, ਜਿਨ੍ਹਾਂ ਦੇ ਵਿੱਚ ਨਾਂ ਹਨ ਗੁਰਪ੍ਰੀਤ ਸਿੰਘ ਮੌਜੂਦਾ ਸਰਪੰਚ, ਅਮਰਿੰਦਰ ਸਿੰਘ ਸਾਬਕਾ ਮੈਂਬਰ, ਰਮੇਸ਼ ਸਿੰਘ ਸਾਬਕਾ ਮੈਂਬਰ ਪੰਚਾਇਤ, ਦਿਲਬਾਗ ਸਿੰਘ ਮੈਂਬਰ ਪੰਚਾਇਤ, ਰਵਿੰਦਰ ਸਿੰਘ ਅਤੇ ਬੀਬੀ ਦਲਬੀਰ ਕੌਰ ਪ੍ਰਧਾਨ ਪਿੰਡ ਰੰਗੜ ਨੰਗਲ। ਸਾਰੇ ਐਮਐਲਏ ਸਾਹਿਬ ਅਤੇ ਸਾਰੇ ਸਮੂਹ ਮੇਨ ਅਫਸਰਾਂ ਸਾਹਿਬਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਜੋ ਅਸੀਂ ਵੀਡੀਓ ਜਾਰੀ ਕਰ ਰਹੇ ਹਾਂ, ਇਸ ਦੇ ਆਧਾਰ ਤੇ ਕੋਈ ਹੱਲ ਕੀਤਾ ਜਾਵੇ। ਜੇ ਕੋਈ ਇੱਥੇ ਪਾਣੀ ਵਿੱਚ ਸੱਪ ਲੜ ਕੇ ਮਰ ਗਿਆ ਤਾਂ ਕੋਈ ਐਕਸੀਡੈਂਟ ਨਾ ਕਿ ਮੋਟਰਸਾਈਕਲ ਤਿਲਕ ਗਿਆ, ਜੇ ਕੋਈ ਮਰ ਗਿਆ ਤੇ ਕੌਣ ਜ਼ਿੰਮੇਵਾਰ ਹੋਏਗਾ? ਕਿਰਪਾ ਕਰਕੇ ਸਾਡੀ ਜਿਹੜੀ ਵੀਡੀਓ ਹੈ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤੀ ਜਾਵੇ।
ਆ ਵੇਖ ਲਓ ਜੀ, ਆ ਸਾਡੇ ਘਰ ਜੇ ਸਾਡਾ, ਆ ਵੇਖ ਲਓ ਕਿੱਥੋਂ ਤੱਕ ਪਾਣੀ ਤੇ ਕਿੱਧਰ ਨੂੰ ਲੰਘੀਏ ਦੱਸਿਓ। ਠੀਕ ਹੈ ਜੀ, ਆ ਕਿੱਧਰ ਨੂੰ ਲੰਘੀਏ ਦੱਸੋ। ਆ ਪਾਣੀ ਸਾਡਾ ਕਿੱਥੋਂ ਤੱਕ ਆ ਗਿਆ, ਆ ਵੇਖ ਲਓ ਜੀ। ਨਾ ਤੇ ਨਲਕੇ ਤੇ ਅਸੀਂ ਜਾ ਸਕਦੇ ਹਾਂ। ਠੀਕ ਹੈ ਜੀ, ਆ ਚੈੱਕ ਕਰੋ ਜੀ, ਆ ਸਾਡੇ ਨਲਕੇ ਦੇ ਹਾਲਾਤ। ਆ ਸਾਡੇ ਵੇਖੋ ਜੀ ਘਰੇ ਅਹ, ਹੈਗੀ ਆ ਜੀ ਬਾਬਾ ਜੀ ਦੀ ਵੇਖੋ ਜਗ੍ਹਾ ਜੀ, ਇੱਥੇ ਅਸੀਂ ਮੱਥਾ ਟੇਕਦੇ ਰੋਜ਼ ਸੇਵਾ ਕਰਦੇ ਆ ਤੇ ਪਾਣੀ ਅੰਦਰ ਤੱਕ ਗਿਆ ਹੋਇਆ ਜੀ। ਆਹ ਵੇਖ ਲਓ ਜੀ। ਠੀਕ ਹੈ, ਇੰਨੇ ਹਾਲਾਤ ਸਾਡੇ ਖਰਾਬ, ਕੋਈ ਅਸੀਂ ਲੈਂਡ ਲਾਉਂਡ ਨਹੀਂ ਹੈਗੇ ਜੀ। ਅਸੀਂ ਦੱਸੋ ਸਰਪੰਚ ਦਾ ਵੀ ਕੋਲੋਂ ਪੋਰੇ ਪਾ ਲਓ, ਪੰਚਾਇਤਾਂ ਦੀ ਵੀ ਕੋਲੇ ਤੁਸੀਂ ਪੋਰੋ ਪੋਰੇ ਪਾਓ, ਮਿੱਟੀ ਪਾ ਲਓ ਤੇ ਆਪੇ ਕਰ ਲਓ ਗਲੀ। ਕਿੱਥੋਂ ਕਰੀਏ ਜੀ, ਅਸੀਂ ਕੋਈ ਲੈਂਡ ਲਾਉਣ ਨਹੀਂ ਹੈਗੇ। ਆ ਸਾਡਾ ਘਰ ਤੋਂ ਹੀ ਚੈੱਕ ਕਰ ਸਕਦੇ ਜੀ। ਠੀਕ ਹੈ ਜੀ, ਤੇ ਉਹ ਛੱਤਾਂ ਤੇ ਸਾਡੀਆਂ ਉਹ ਚੋਰੀਆਂ, ਸਾਡੇ ਬੱਚੇ ਸਕੂਲ ਜਾਣ ਤੋਂ ਬੈਠੇ। ਆਹ ਵੇਖ ਲਓ ਜੀ ਉੱਤੇ, ਆਹ ਤੁਸੀਂ ਚੈੱਕ ਕਰ ਸਕਦੇ ਜੇ। ਆਹ ਵੇਖ ਲਓ, ਆਹ ਬਾਲਟੇ ਰੱਖ ਰੱਖ ਕੇ ਜਿਹੜੀਆਂ ਛੱਤਾਂ ਚੋਰੀਆਂ, ਤੇ ਅਸੀਂ ਕੋਲੋਂ ਪੋਰੇ ਕਿੱਥੋਂ ਪਾ ਲਈਏ, ਮਿੱਟੀ ਕੋਲੋਂ ਕਿੱਥੋਂ ਪਾ ਲਈਏ? ਮਾੜੇ ਬੰਦੇ, ਗਰੀਬ ਬੰਦੇ ਆ ਜੀ। ਆ ਦੱਸੋ, ਆਹ ਸਾਡੇ ਘਰ ਆ ਰਸੋਈ ਦੇ ਹਾਲਾਤ ਵੇਖ ਲਓ ਸਾਡੀ ਤੇ ਜੀ। ਠੀਕ ਹੈ ਜੀ, ਇੱਥੋਂ ਹੁਣ ਪਾਣੀ ਕੱਢ ਕੇ ਹਟੇ ਆ ਜੀ, ਪਾਣੀ ਇੱਥੋਂ ਤੱਕ ਆ ਜਾਂਦਾ ਜੀ। ਠੀਕ ਹੈ ਜੀ, ਆ ਕਿੱਥੇ ਅਸੀਂ ਰੋਟੀ ਬਣਾਈਏ, ਕਿੱਥੇ? ਆ ਵੇਖ ਲਓ ਸਾਡੇ ਹਾਲਾਤ ਜੀ। ਠੀਕ ਹੈ ਜੀ, ਆਹ ਹਾਲਾਤ ਜੀ।